ਮੁੰਨੂ ਮੁੰਨੂ ਜਾਂ ਕੋਈ ਹੋਰ ਪਤਾ ਨਹੀਂ ਕੀ ਕੁਝ ਕਰਦੇ ਸੀ। ਅੱਗੇ ਇੰਨੇ ਸੋਹਣੇ ਨਾਂ ਹੁੰਦੇ, ਨਿਹਾਲੀ ਹੁਣ ਕਿੰਨਾ ਸੋਹਣਾ ਨਾਂ। ਸੱਤਾਂ ਭਰਾਵਾਂ ਦੀ ਇੱਕੋ ਭੈਣ ਹੋਣ ਕਾਰਨ ਸਾਰੇ ਸੱਤ ਭਰਾਈ ਕਹਿੰਦੇ ਸਨ ਇਹਨੂੰ, ਸੱਤ ਭਰਾਈ, ਭਾਵ ਕਿ ਸੱਤ ਭਰਾ ਨੇ ਇਹਦੇ। ਸੱਤ ਭਰਾਈ ਤੋਂ ਹੌਲੀ ਹੌਲੀ ਸਭਰਾਈ ਵੀ ਬਣ ਗਿਆ। ਜੋ ਵਿਗੜਦੇ ਬੋਲ ਸਭਰਾਈ ਤੇ ਜਾਂ ਫਿਰ ਬਿਰਾਈ ਵੀ ਰਹਿ ਗਿਆ। ਫੇਰੂ ਮੱਲ ਜੀ ਦੀ ਬਿਰਾਈ ਜੀ ਮੂੰਹ ਬੋਲੀ ਭੈਣ ਬਣ ਗਈ, ਭੈਣ ਬਣ ਗਈ। ਇਹ ਤਖਤ ਮੱਲ ਦੀ ਬੇਟੀ ਸੀ ਜਿਹੜਾ ਹਾਕਮ ਸੀ, ਤੇ ਫੇਰੂ ਮੱਲ ਜੀ ਦੀ ਭੈਣ ਬਣ ਗਈ, ਮੂੰਹ ਬੋਲੀ ਭੈਣ। ਅੱਗੇ ਏਦਾਂ ਰਿਸ਼ਤੇ ਗੰਢ ਲੈਂਦੇ ਸੀ ਤੇ ਨਿਭਾਉਂਦੇ ਵੀ ਸੀ ਪਿਆਰਿਓ। ਅੱਜ ਵਰਗਾ ਕੰਮ ਨਹੀਂ, ਅੱਜ ਤੇ ਪਤਾ ਨਹੀਂ ਕੀ ਕੁਝ ਸਾਡੇ ਰਿਸ਼ਤਿਆਂ ਦੇ ਵਿੱਚ ਚੱਲ ਰਿਹਾ, ਪਤਾ ਨਹੀਂ ਇਨਸਾਨ ਕਿਹੜੇ ਰਸਤੇ ਤੁਰ ਪਿਆ। ਅੱਜ ਤੇ ਆਪਣੇ ਹੀ ਰਿਸ਼ਤੇ ਸੇਫ ਨਹੀਂ ਹਨ, ਤੇ ਮੂੰਹ ਬੋਲੇ ਰਿਸ਼ਤੇ ਕਿੱਥੋਂ ਸੇਫ ਹੋਣੇ ਆ ਪਿਆਰੇ। ਆਪਣੇ ਇੱਕ ਢਿੱਡੋਂ ਜੰਮੇ ਰਿਸ਼ਤੇ ਅੱਜ ਸਮਾਜ ਦੇ ਵਿੱਚ ਸੇਫ ਨਹੀਂ ਹਨ, ਸਾਫ਼ ਸੁਥਰੇ ਨਹੀਂ ਹਨ। ਅੱਗੇ ਪੱਗਾਂ ਵਟਾ ਲੈਂਦੇ, ਮੂੰਹ ਬੋਲੇ ਭਰਾ ਬਣ ਜਾਂਦੇ, ਭੈਣਾਂ ਬਣ ਜਾਂਦੀਆਂ, ਤੇ ਉਹਨਾਂ ਨੂੰ ਫਿਰ ਮਰਦੇ ਦਮ ਤੱਕ ਉਹ ਨਿਭਾਉਂਦੇ ਸੀ ਲੋਕ, ਕਿਉਂਕਿ ਚੰਗੇ ਲੋਕ ਸੀ। ਭਾਵੇਂ ਕਿ ਉਹ ਲੋਕ ਪੜ੍ਹੇ ਲਿਖੇ ਘੱਟ ਸਨ, ਪਰ ਉਹਨਾਂ ਕੋਲੇ ਲਿਆਕਤ ਇੰਨੀ ਸੀ ਸਮਾਜ ਦੇ ਵਿੱਚ ਸਹੀ ਢੰਗ ਦੇ ਨਾਲ ਜਿਉਣ ਦੀ ਕਿ ਉਹ ਰਿਸ਼ਤੇ ਨਿਭਾਉਂਦੇ ਸੀਗੇ ਪਿਆਰੇ। ਬੜੀ ਜਾਂਚ ਸੀ ਉਹਨਾਂ ਲੋਕਾਂ ਨੂੰ, ਪਿਆਰ ਸੀ ਰਿਸ਼ਤਿਆਂ ਦੇ ਵਿੱਚ, ਪ੍ਰੇਮ ਸੀ। ਅੱਜ ਤੇ ਲਾਲਚ ਬਣ ਕੇ ਰਹਿ ਗਿਆ, ਲਾਲਚ ਦੇ ਰਿਸ਼ਤੇ ਨੇ ਸਾਰੇ, ਕੋਈ ਪਿਆਰ ਮੁਹੱਬਤ ਦਾ ਰਿਸ਼ਤਾ ਨਹੀਂ। ਹੁਣ ਜਿਹੜੀ ਇਹ ਸਭਰਾਈ ਸੀ ਨਾ, ਸੱਤ ਭਰਾਈ ਜਿਹਨੂੰ ਕਹਿੰਦੇ, ਅੱਠਵਾਂ ਭਰਾ ਫੇਰੂ ਮੱਲ ਨੂੰ ਬਣਾ ਲਿਆ ਇਹਨਾਂ ਨੇ, ਮੂੰਹ ਬੋਲੀ ਭੈਣ ਬਣ ਗਈ। ਬਿਰਾਈ ਜੀ ਬਾਰੇ ਸਾਡੇ ਇਤਿਹਾਸ ਨੇ ਲਿਖਿਆ ਹੈ ਕਿ ਉਹ ਠਹਿਰੇ ਸੁਭਾਅ ਦੀ ਔਰਤ ਸੀ, ਅਕਲ ਦਾ ਕੋਟ ਸੀ ਤੇ ਸ਼ਰਮ ਦੀ ਮੂਰਤ ਸੀ। ਗੁਰੂ ਕੇ ਇਤਿਹਾਸ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਹੈ ਕਿ ਉਹ ਠਹਿਰੇ ਸੁਭਾਅ ਦੀ, ਭਾਵ ਠਹਿਰੇ ਬਹੁਤ ਸ਼ਾਂਤ ਸੁਭਾਅ ਦੀ ਔਰਤ ਸੀ, ਸੋਚ ਸਮਝ ਕੇ ਬੋਲਦੀ ਕਰਦੀ ਸਾਰਾ ਕੰਮ ਕਾਰ। ਅਕਲ ਦੀ ਕੋਟ ਸੀ, ਭਾਵ ਕੋਟ ਹੁੰਦਾ ਕਿਲਾ ਵੱਡਾ, ਕਿ ਅਕਲ ਉਹਦੇ ਕੋਲੇ ਬਹੁਤ ਜ਼ਿਆਦਾ ਸੀ। ਸ਼ਰਮ ਦੀ ਮੂਰਤ ਸੀ, ਭਾਵ ਸ਼ਰਮ ਮੰਨਦੀ ਸੀ ਵੱਡੇ ਛੋਟੇ ਦੀ ਉਹ।
ਸਦਾ ਖਿੜੇ ਮੱਥੇ ਰਹਿੰਦੀ ਹੈ, ਪਿਓ ਦੀ ਲਾਡਲੀ ਹੈ ਤੇ ਭਰਾਵਾਂ ਦੀ ਪਿਆਰੀ ਹੈ। ਬਿਰਾਈ ਦਾ ਵਿਆਹ ਖੈਰਿਆਂ ਦੇ ਖੰਡੂਰ ਚੌਧਰੀ ਮਹਿਮੇ ਦੇ ਨਾਲ ਸੰਨ ਪੰਦਰਾਂ ਸੌ ਚਾਰ ਨੂੰ ਹੋ ਗਿਆ। ਸਭਰਾਈ ਦਾ ਵਿਆਹ, ਬਰਾਈ ਦਾ ਵਿਆਹ ਜਾਂ ਨਿਹਾਲੀ ਕਹਿ ਲਈਏ, ਇਹਦਾ ਵਿਆਹ ਜਿਹੜਾ ਸੀ ਖੰਡੂਰ ਦੇ ਵਿੱਚ, ਜਿਹਨੂੰ ਅੱਜ ਆਪਾਂ ਖੰਡੂਰ ਸਾਹਿਬ ਕਹਿੰਦੇ ਆ, ਖੰਡੂਰ ਦੇ ਵਿੱਚ ਚੌਧਰੀ ਮਹਿਮੇ ਦੇ ਨਾਲ ਸੰਨ ਪੰਦਰਾਂ ਸੌ ਚਾਰ ਈਸਵੀ ਨੂੰ ਹੋਇਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲਾਂ ਮੱਤੇ ਦੀ ਸਰਾਂ ਤੇ ਫਿਰ ਖੰਡੂਰ ਚਰਨ ਪਾਏ ਸਨ। ਗੁਰੂ ਨਾਨਕ ਦੇਵ ਜੀ ਦੀ ਇਹ ਨਾਮ ਲੇਵਾ ਸੀ, ਭਾਵ ਗੁਰੂ ਨਾਨਕ ਦੇਵ ਜੀ ਦੇ ਨਾਲ ਪਿਆਰ ਬਣ ਗਿਆ। ਸਤਸੰਗ ਦੇ ਵਿੱਚ ਗਈ, ਪਿਆਰ ਬਣ ਗਿਆ, ਨਾਮ ਲੇਵਾ ਬਣ ਗਈ। ਨਾਮ ਲੇਵਾ ਉਸ ਨੂੰ ਕਹਿੰਦੇ ਹੁੰਦੇ ਆ ਪਿਆਰਿਓ, ਜੋ ਆਪਣੇ ਗੁਰੂ ਦੇ ਅਕੀਦੇ ਤੋਂ ਬਿਨਾਂ ਹੋਰ ਕਿਸੇ ਦਾ ਅਕੀਦਾ ਨਾ ਮੰਨੇ, ਭਾਵ ਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਨਾ ਮੰਨੇ, ਉਹਨੂੰ ਕਹਿੰਦੇ ਆ ਗੁਰੂ ਨਾਨਕ ਨਾਮ ਲੇਵਾ। ਸੰਗਤ ਅੱਜ ਵੀ ਕਹਿ ਦਿੰਦੇ ਆ। ਗੁਰੂ ਨਾਨਕ ਦੇਵ ਜੀ ਨੂੰ ਜਦ ਬਿਰਾਈ ਜੀ ਨੇ ਕੁਝ ਚਿਰ ਆਪਣੇ ਘਰ ਟਿਕਣ ਲਈ ਬੇਨਤੀ ਕੀਤੀ ਨਾ, ਤਾਂ ਗੁਰੂ ਜੀ ਨੇ ਫਰਮਾਇਆ ਸੀ ਕਿ ਕੁਝ ਚਿਰ ਨਹੀਂ, ਬਹੁਤ ਚਿਰ ਤੁਹਾਡੇ ਘਰ ਦੇ ਵਿੱਚ ਰਵਾਂਗੇ। ਬਚਨ ਕੀਤੇ। ਪ੍ਰੇਮ ਵਿੱਚ ਭਿੱਜ ਕੇ ਮਾਤਾ ਬਿਰਾਈ ਜੀ ਨੇ ਬੇਨਤੀ ਕੀਤੀ, ਪਾਤਸ਼ਾਹ ਤੁਸੀਂ ਮੇਰੇ ਘਰ ਕੁਝ ਕੁ ਦਿਨ ਹੋਰ ਰਹੋ। ਅੱਗੇ ਸੁਭਾਅ ਹੁੰਦਾ ਸੀ ਲੋਕਾਂ ਦਾ, ਅੱਗੇ ਰਿਸ਼ਤੇਦਾਰਾਂ ਨੂੰ ਵੀ ਕਈ ਕਈ ਦਿਨ ਰੱਖਦੇ ਜਦੋਂ ਕੋਈ ਆ ਜਾਂਦਾ। ਪਹਿਲੀ ਗੱਲ ਤਾਂ ਟਾਈਮ ਨਹੀਂ ਸੀ ਲੱਗਦਾ ਕਿਸੇ ਨੂੰ, ਕੰਮ ਧੰਦੇ ਇੰਨੇ ਹੁੰਦੇ, ਜਦੋਂ ਆ ਜਾਂਦੇ ਫਿਰ ਤੁਰਨੇ ਨਾ ਦਿੰਦੇ, ਕਿਉਂਕਿ ਪ੍ਰੇਮ ਸੀਗਾ, ਰਿਸ਼ਤੇਦਾਰੀਆਂ ਪ੍ਰੇਮ ਨਾਲ ਨਿਭਦੀਆਂ। ਹੁਣ ਤੇ ਜੇ ਕੋਈ ਪਹਿਲਾਂ ਫੋਨ ਕਰ ਦਿੰਦਾ ਕਿ ਅੱਜ ਅਸੀਂ ਉਹਨੇ ਮੱਥੇ ਤੇ ਉੜੀਆਂ ਪੈ ਜਾਂਦੀਆਂ, ਫਿਰ ਰੋਟੀ ਤੱਕ ਲਾ ਕੇ ਰਾਜੀ ਨਹੀਂ ਇੱਕ ਡੰਗ ਦੀ, ਉਹ ਵੀ ਦੁਕਾਨ ਤੋਂ ਜਾਓ, ਰਾਮੂ ਸਾਮੂ ਤੋਂ ਸਮੋਸੇ ਫੜ ਲਿਆਓ ਏਦਾਂ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਸਤਿਗੁਰਾ ਕੁਝ ਕੁ ਸਮਾਂ ਹੋਰ ਠਹਿਰੋ, ਕੁਝ ਕੁ ਦਿਨ ਹੋਰ। ਤਾਂ ਸਾਹਿਬ ਜੀ ਨੇ ਬਚਨ ਸਹਿ ਸੁਭਾਏ ਕੀਤਾ, ਆਖਿਆ ਭਲੀਏ ਕੁਝ ਚਿਰ ਨਹੀਂ, ਬਹੁਤ ਚਿਰ ਤੁਹਾਡੇ ਘਰ ਦੇ ਵਿੱਚ ਰਵਾਂਗੇ, ਇਸੇ ਮੰਜੀ ਤੇ ਟਿਕਾਂਗੇ। ਬਚਨ ਕੀਤੇ। ਮਹਿਮਾ ਪ੍ਰਕਾਸ਼ ਦਾ ਜਿਹੜਾ ਕਹਿਣਾ ਹੈ ਕਿ ਜਦ ਗੁਰੂ ਗੱਦੀ ਦੀ ਜ਼ਿੰਮੇਵਾਰੀ ਸੌਂਪੀ ਤਾਂ ਅੰਗਦ ਕੋ ਆਗਿਆ ਕੀਨੀ, ਪੁਰਖਾ ਤੂੰ ਖੰਡੂਰ ਜਾ ਕੇ ਰਹੋ। ਭਾਵ ਜਦੋਂ ਗੁਰਤਾ ਗੱਦੀ ਦੇ ਦਿੱਤੀ ਨਾ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਬਾਬਾ ਲਹਿਣਾ ਜੀ ਨੂੰ ਕਿ ਪੁਰਖਾ ਤੂੰ ਖੰਡੂਰ ਜਾ ਕੇ ਰਹੋ। ਮਾਈ ਬਿਰਾਈ ਦੇ ਘਰ ਸਾਡੇ ਬੈਠਣ ਦੀ ਮੰਜੀ ਪਈ ਹੈ, ਉਸ ਤੇ ਜਾ ਕੇ ਤੂੰ ਬੈਠ, ਮੇਰਾ ਸਿੰਘਾਸਨ ਵਹੀ ਹੈ, ਤੁਸੀਂ ਉੱਥੇ ਜਾ ਕੇ ਬੈਠੋ, ਅਸੀਂ ਤੁਹਾਡੇ ਪਾਸ ਆਵਾਂਗੇ। ਮਹਾਰਾਜ ਨੇ ਬਚਨ ਕੀਤੇ ਸੀ। ਇੱਕ ਵਾਰੀ ਐਸਾ ਹੋਇਆ ਕਿ ਬਾਬਾ ਤਖਤ ਮੱਲ ਜੀ, ਬਾਬਾ ਫੇਰੂ ਮੱਲ ਜੀ ਨੇ ਬਾਬਾ ਤਖਤ ਮੱਲ ਜੀ ਨੇ ਬਾਬਾ ਫੇਰੂ ਮੱਲ ਜੀ ਤੇ ਨਾ ਇੱਕ ਵਾਰੀ ਦੋਸ਼ ਲਗਾ ਦਿੱਤਾ। ਦੋਸ਼ ਕੀ ਲਗਾਇਆ ਕਿ ਉਹਨਾਂ ਹਿਸਾਬ ਗਲਤ ਰੱਖਿਆ ਹੈ ਤੇ ਰਕਮ ਦੀ ਵੀ ਹੇਰਾ ਫੇਰੀ ਕੀਤੀ ਹੈ। ਫੇਰੂ ਮੱਲ ਜੀ ਤੇ ਭਾਵ ਗੁਰੂ ਅੰਗਦ ਦੇਵ ਜੀ ਦੇ ਪਿਤਾ ਜੀ ਤੇ ਦੋਸ਼ ਲਗਾਇਆ ਕਿ ਤੁਸੀਂ ਹਿਸਾਬ ਕਿਤਾਬ ਗਲਤ ਕੀਤਾ ਤੇ ਇਹਦੇ ਵਿੱਚ ਹੇਰਾ ਫੇਰੀ ਕੀਤੀ ਹੈ। ਫੇਰੂ ਮੱਲ ਜੀ ਨੇ ਲੱਖ ਕਿਹਾ ਕਿ ਅਜਿਹਾ ਨਹੀਂ ਹੋ ਸਕਦਾ ਕਿ ਕਿਧਰੇ ਲਿਖਤ ਲਿਖਣੀ ਰਹਿ ਗਈ ਹੋਵੇਗੀ, ਦਿੱਤਾ ਉੱਕ ਗਿਆ ਹੋਵੇਗਾ, ਪਰ ਉਸਨੇ ਫੇਰੂ ਮੱਲ ਜੀ ਨੂੰ ਕੋਠੜੀ ਪਾ ਦਿੱਤਾ, ਭਾਵ ਕਿ ਸਜ਼ਾ ਦਿੱਤੀ, ਕੋਠੜੀ ਪਾ ਦਿੱਤਾ, ਨਜ਼ਰਬੰਦ ਕਰ ਦਿੱਤਾ। ਗੁਰੂ ਅੰਗਦ ਦੇਵ ਜੀ ਉਸ ਸਮੇਂ ਬਾਲ ਹੀ ਸਨ ਤੇ ਮਾਤਾ ਬਿਰਾਈ ਜੀ ਪਾਸ ਗਏ। ਮਾਈ ਬਿਰਾਈ ਜੀ ਨੇ ਕਿਹਾ, ਪਿਤਾ ਜੀ ਉਸ ਦਾ ਕਹਿਣਾ ਟਾਲਣਗੇ ਤਾਂ ਨਹੀਂ, ਪਰ ਇਸ ਤਰ੍ਹਾਂ ਦਾਗ ਲੱਗਾ ਰਹੇਗਾ। ਮਾਈ ਬਿਰਾਈ ਬਾਬਾ ਲਹਿਣਾ ਜੀ ਨੂੰ ਕਹਿਣ ਲੱਗੀ, ਕਹਿੰਦੀ ਮੈਂ ਪਿਤਾ ਨੂੰ ਜਾ ਕੇ ਬੇਨਤੀ ਕਰ ਤਾਂ ਦੇਵਾਂ ਕਿ ਇਹਨਾਂ ਨੂੰ ਛੱਡ ਦਿਓ, ਛੱਡ ਵੀ ਦੇਣਗੇ ਉਹ, ਮੇਰਾ ਕਹਿਣਾ ਟਾਲਣਗੇ ਨਹੀਂ, ਪਰ ਉਹਨਾਂ ਤੇ ਦਾਗ ਲੱਗਿਆ ਰਹੇਗਾ। ਫੇਰੂ ਮੱਲ ਜੀ ਸਾਫ਼ ਸਿੱਧੇ ਤੇ ਇਮਾਨਦਾਰ ਕਿਰਦਾਰ ਵਾਲੇ ਨੇ। ਚੰਗਾ ਇਹ ਹੀ ਹੈ ਕਿ ਇੱਕ ਵਾਰੀ ਫਿਰ ਹਿਸਾਬ ਕਰਨ ਲਈ ਪਿਤਾ ਜੀ ਨੂੰ ਮਨਾਇਆ ਜਾਵੇ। ਚੰਗਾ ਇਹੀ ਹੈ ਕਿ ਜਿਹੜਾ ਹਿਸਾਬ ਹੋਇਆ ਨਾ ਪਹਿਲਾਂ, ਉਹ ਹਿਸਾਬ ਦੁਬਾਰਾ ਕਲੀਅਰ ਕਰਵਾਇਆ ਜਾਵੇ, ਦੁਬਾਰਾ ਕੀਤਾ ਜਾਵੇ ਕਿ ਕੋਈ ਕਲਮ ਰਹਿ ਤੇ ਨਹੀਂ ਗਈ। ਚੰਗਾ ਇਹੀ ਹੈ। ਹਿਸਾਬ ਜਦ ਫੇਰ ਕੀਤਾ ਨਾ ਉਹਨਾਂ ਨੇ, ਤਾਂ ਗਲਤੀ ਪਕੜੀ ਗਈ। ਇੱਕ ਕਲਮ ਦਾ ਇੱਧਰ ਉੱਧਰ ਹੇਰਾ ਫੇਰੀ ਕੋਈ ਲਿਖਣੀ ਭੁੱਲੇ, ਪਰ ਬਾਬਾ ਫੇਰੂ ਮੱਲ ਜੀ ਨੇ ਹੁਣ ਆਪਣਾ ਕੰਮ ਹੀ ਕਰਨਾ ਉਚਿਤ ਜਾਣਿਆ। ਉਹ ਗਲਤੀ ਤਾਂ ਸੁਧਾਰ ਲਈ ਤੇ ਇਹਨਾਂ ਨੂੰ ਮਾਫ ਵੀ ਕਰ ਦਿੱਤਾ, ਪਰ ਦਾਗ ਤੇ ਇੱਕ ਲੱਗ ਗਿਆ ਨਾ ਉੱਥੇ ਰਹਿਣ ਦੇ ਕਾਰਨ ਕਿ ਤੁਸੀਂ ਹੇਰਾ ਫੇਰੀ ਕੀਤੀ ਹੈ। ਤਾਂ ਬਾਬਾ ਫੇਰੂ ਮੱਲ ਜੀ ਨੇ ਆਪਣਾ ਕੰਮ ਕਰਨ ਦੀ ਵਿਉਂਤਬੰਦੀ ਕੀਤੀ ਕਿ ਹੁਣ ਨੌਕਰੀ ਨਹੀਂ ਕਰਨੀ ਹੈ, ਕਿਉਂਕਿ ਜਦੋਂ ਕਿਤੇ ਨੌਕਰੀ ਕਰਦੇ ਆ ਉੱਥੇ ਗੁਲਾਮੀ ਹੁੰਦੀ ਹੁੰਦੀ ਹੈ ਪਿਆਰੇ।
ਨਹੀਂ ਵੀ ਤੁਸੀਂ ਨਾ ਕੋਈ ਵਾਧਾ ਘਾਟਾ ਕਰਦੇ ਤਾਂ ਇਲਜ਼ਾਮ ਲੱਗ ਹੀ ਜਾਂਦਾ ਹੈ। ਅੱਜ ਦੇ ਸਮੇਂ ਦੇ ਵਿੱਚ ਤੇ ਬਹੁਤ ਜ਼ਿਆਦਾ ਹੈ। ਗਲਤੀ ਪਕੜੀ ਗਈ ਕਿ ਕਲਮ ਕਿੱਥੇ ਖੋਟ ਸੀ, ਹਿਸਾਬ ਕਿਤਾਬ ਸਹੀ ਹੋਇਆ ਦੁਬਾਰਾ। ਫਿਰ ਉਹਨਾਂ ਨੇ ਨਾ ਨੌਕਰੀ ਤਿਆਗ ਦਿੱਤੀ। ਪਿੰਡ ਉੱਜੜਨ ਪਿੱਛੋਂ ਸਹੁਰੇ ਸੰਗਰ ਲੈ ਆਏ, ਸੰਗਰ ਪਿੰਡ, ਤੇ ਫਿਰ ਪੱਤਲ ਤੇ ਕੁਝ ਚਿਰ ਵਪਾਰ ਕੀਤਾ, ਪਰ ਅਖੀਰ ਸੰਗਰ ਹੀ ਦੁਕਾਨ ਪਾ ਕੇ ਆਪਣੀ ਬੈਠ ਗਏ ਨੇ। ਇੱਥੇ ਬਾਬਾ ਫੇਰੂ ਮੱਲ ਜੀ ਦੇ ਘਰ ਤੇ ਮਾਤਾ ਰਾਮੋ ਜੀ ਦੀ ਕੁੱਖੋਂ ਹਰੀਏ ਕੇ ਮੱਤੇ ਕੀ ਸਰਾਂ ਮਾਰਚ ਇਕੱਤੀ ਤੇ ਪੰਦਰਾਂ ਸੌ ਚਾਰ ਨੂੰ ਬਾਬਾ ਲਹਿਣਾ ਜੀ ਦਾ ਜਨਮ ਅੰਮ੍ਰਿਤ ਵੇਲੇ ਹੁੰਦਾ ਹੈ। ਸਾਡੇ ਇਤਿਹਾਸ ਦਾ ਕਹਿਣਾ ਹੈ ਕਿ ਜਦ ਲਹਿਣਾ ਜੀ ਦਾ ਜਨਮ ਹੋਣਾ ਸੀ ਨਾ, ਉਸ ਸਮੇਂ ਬੀਬੀ ਰਾਮੋ ਜੀ ਹਰ ਵੇਲੇ ਪਾਠ ਪੂਜਾ ਦੇ ਵਿੱਚ ਲੱਗੇ ਰਹਿੰਦੇ ਹੈ, ਪਰਮੇਸ਼ਰ ਨੂੰ ਯਾਦ ਕਰਦੇ ਆ। ਚਲੋ ਕਿਸੇ ਵੀ ਰੂਪ ਦੇ ਵਿੱਚ ਯਾਦ, ਪਰਮੇਸ਼ਰ ਨੂੰ ਯਾਦ ਕਰਨਾ ਚਾਹੀਦਾ, ਕਿਸੇ ਵੀ ਰੂਪ ਦੇ ਵਿੱਚ ਕਰ ਲਈਏ ਪਿਆਰੇ, ਉਹਦਾ ਨਾਮ ਸਿਮਰਨ ਕਰਨਾ ਚਾਹੀਦਾ ਹਰ ਇੱਕ ਨੂੰ। ਬੀਬੀ ਰਾਮੋ ਜੀ ਪਾਠ ਪੂਜਾ ਦੇ ਵਿੱਚ ਲੱਗੇ ਰਹਿੰਦੇ ਐ। ਰਾਮੋ ਰਾਮ ਜਪੈ ਨਿਤ ਮਨ ਮੈਂ, ਇਤਿਹਾਸਕਾਰ ਲਿਖਦੇ ਆ, ਰਾਮੋ ਭਾਵ ਜਿਹੜੀ ਬਾਬਾ ਲਹਿਣਾ ਜੀ ਦੀ ਮਾਂ ਹੀ ਨਾ, ਰਾਮੋ ਕਹਿੰਦੇ ਆ ਉਹਨੂੰ, ਉਹ ਨਿਤ ਰਾਮ ਰਮੇ ਹੋਏ ਪਰਮੇਸ਼ਰ ਦਾ ਨਾਮ ਜਪਦੀ ਹੈ। ਤੇ ਬਾਬਾ ਫੇਰੂ ਮੱਲ ਜੀ ਦੇ ਲਾਡਲੇ ਲਾਲ ਸਨ। ਭੱਟਾਂ ਨੇ ਫੇਰੂ ਮੱਲ, ਫੇਰੂ ਦਾ ਸ਼ੇਰ ਤੇ ਫਿਰਨ ਸੀ, ਫੇਰ ਦਾ ਘਰ ਵਸਾਉਣ ਵਾਲਾ ਫੇਰੂ ਆਣ ਲਿਖਿਆ, ਫੇਰ ਵਸਾਇਆ ਫੇਰ ਆਣ, ਫੇਰੂ ਤੱਤ ਤੇ ਫੇਰ ਨੰਦਨ ਕਹਿ ਕੇ ਤੇ ਲਿਖ ਕੇ ਪਿਤਾ ਜੀ ਦੀ ਵਡਿਆਈ ਭੱਟਾਂ ਨੇ ਗਾਉਣਾ ਕੀਤੀ ਹੈ। ਬੜੇ ਚਾਵਾਂ ਤੇ ਮੁਲਾਰਾਂ ਦੇ ਨਾਲ ਮਾਪੇ ਬਾਲ ਬਾਬਾ ਲਹਿਣਾ ਜੀ ਦਾ ਪਾਲਣ ਪੋਸ਼ਣ ਕਰ ਰਹੇ ਨੇ। ਬਾਬਾ ਫੇਰੂ ਮੱਲ ਜੀ ਆਪੋ ਚੰਗੇ ਪੜ੍ਹੇ ਲਿਖੇ ਨੇ, ਫਾਰਸੀ ਦੇ ਜਾਣਕਾਰ ਨੇ ਤੇ ਵਿੱਦਿਆ ਦੇ ਮਾਹਰ ਨੇ। ਇਸੇ ਲਈ ਉਹਨਾਂ ਨੇ ਉਚੇਚਾ ਪੜ੍ਹਾਈ ਦਾ ਪ੍ਰਬੰਧ ਕੀਤਾ। ਧਰਮ ਕਰਮ ਵਿੱਚ ਲਹਿਣਾ ਜੀ ਅੱਗੇ ਹੋ ਕੇ ਹਿੱਸਾ ਲੈਂਦੇ ਐ। ਉਹਨਾਂ ਦੇ ਅਨੇਕਾਂ ਹੀ ਬਾਲ ਕੌਤਕਾਂ ਦਾ ਜ਼ਿਕਰ ਸਾਡੇ ਇਤਿਹਾਸਕਾਰਾਂ ਨੇ ਕੀਤਾ ਹੈ। ਆਉਂਦੇ ਜਾਂਦੇ ਦੁਖੀ ਸਾਧੂ ਨੂੰ ਘਰ ਲੈ ਆਉਂਦੇ ਆ। ਜੇ ਕੋਈ ਉਹਨਾਂ ਨੂੰ ਰਸਤੇ ਵਿੱਚ ਸਾਧੂ ਮਿਲਦਾ ਹੈ, ਕੋਈ ਚੰਗੇ ਸੁਭਾਅ ਵਾਲਾ ਮਨੁੱਖ ਕੋਈ ਮਿਲਦਾ ਹੈ, ਤਾਂ ਬਾਬਾ ਲਹਿਣਾ ਜੀ ਨਿੱਕੀ ਉਮਰ ਦੇ ਵਿੱਚ, ਬਾਲ ਉਮਰ ਦੇ ਵਿੱਚ ਆਪਣੇ ਘਰ ਲੈ ਆਉਂਦੇ ਆ।
ਤੇ ਰੀਝ ਨਾਲ ਉਹਦੀ ਸੇਵਾ ਕਰਦੇ ਆ। ਗਿਆਨੀ ਗਿਆਨ ਸਿੰਘ ਜੀ ਦਾ ਕਹਿਣਾ ਹੈ ਕਿ ਥੋੜੇ ਜਿਹੇ ਸਮੇਂ ਵਿੱਚ ਹੀ ਇਤਨਾ ਵਪਾਰ ਵੱਧ ਗਿਆ ਕਿ ਹਰ ਕੋਈ ਹੈਰਾਨ ਹੋ ਗਿਆ। ਜਦੋਂ ਬਾਬਾ ਲਹਿਣਾ ਜੀ ਦੇ ਜਨਮ ਤੋਂ ਪਹਿਲਾਂ ਫੇਰੂ ਮੱਲ ਜੀ ਨੇ ਛੋਟੀ ਜੀ ਦੁਕਾਨ ਕੀਤੀ ਨਾ, ਨੌਕਰੀ ਛੱਡਣ ਤੋਂ ਬਾਅਦ ਛੋਟਾ ਜਿਹਾ ਕਾਰੋਬਾਰ ਸੀ। ਫਿਰ ਬਾਬਾ ਲਹਿਣਾ ਜੀ ਦੇ ਚਰਨ ਪੈਂਦੇ ਭਾਵ ਜਨਮ ਹੁੰਦਾ ਹੈ। ਕਈ ਬੱਚੇ ਸਾਡੇ ਘਰ ਦੇ ਵਿੱਚ ਐਸੇ ਭਾਗਾਂ ਵਾਲੇ ਜਨਮ ਲੈਂਦੇ ਆ ਜਾਂ ਐਸੇ ਭਾਗਾਂ ਵਾਲੇ ਪੈਰ ਸਾਡੇ ਘਰ ਦੇ ਵਿੱਚ ਕਿਸੇ ਰੂਪ ਦੇ ਵਿੱਚ ਪੈਂਦੇ ਆ ਕਿ ਸਾਡੇ ਕਾਰੋਬਾਰ ਵਧਣੇ ਫੁੱਲਣੇ ਸ਼ੁਰੂ ਹੋ ਜਾਂਦੇ ਆ। ਬਾਕੀ ਭਾਈ ਜਦੋਂ ਕੋਈ ਸੱਚੀ ਨੀਅਤ ਦੇ ਨਾਲ ਕੋਈ ਆਪਣਾ ਵਪਾਰ, ਆਪਣਾ ਕੰਮਕਾਰ, ਕਾਰੋਬਾਰ ਕਰਦਾ ਹੈ ਤਾਂ ਉਹਨੂੰ ਪਰਮਾਤਮਾ ਅੱਜ ਨਹੀਂ ਤਾਂ ਕੱਲ ਵਧਾ ਹੀ ਦਿੰਦਾ ਹੈ ਪਿਆਰੇ, ਥੋੜੇ ਹੀ ਸਮੇਂ ਦੇ ਵਿੱਚ, ਕਿਉਂਕਿ ਘਰ ਦੇ ਵਿੱਚ ਇੱਕ ਬੱਚਾ ਐਸਾ ਜਨਮਿਆ, ਵੱਡੇ ਭਾਗ ਨੇ, ਨਛੱਤਰ ਚੰਗੇ ਨੇ, ਤੇ ਦੂਸਰਾ ਉਸ ਬੱਚੇ ਦੇ ਰਾਹੀਂ ਅੱਗੇ ਵੀ ਪੁੰਨਦਾਨ ਬਥੇਰਾ ਹੁੰਦਾ ਸੀ, ਹੁਣ ਹੋਰ ਵੱਧ ਗਿਆ ਪੁੰਨਦਾਨ ਹੋਣਾ। ਸਾਧੂ ਮਹਾਤਮਾ ਦੀ ਲੋੜਵੰਦਾਂ ਦੀ ਸੇਵਾ ਹੋਰ ਵੱਧ ਗਈ। ਜੇ ਕਿਤੇ ਨਗਰ ਦੇ ਵਿੱਚ ਆਸੇ-ਪਾਸੇ ਖੇਡਦਿਆਂ ਨੂੰ ਕੋਈ ਪਤਾ ਲੱਗਣਾ ਨਾ ਬਾਬਾ ਲਹਿਣਾ ਜੀ ਨੂੰ ਕਿ ਕੋਈ ਭੁੱਖਾ ਹੈ ਜਾਂ ਕੋਈ ਨੰਗਾ ਹੈ ਜਾਂ ਕੋਈ ਲੋੜਵੰਦ ਹੈ, ਕਿਸੇ ਨੂੰ ਦਵਾਈ ਬੂਟੀ ਦੀ ਲੋੜ, ਆਪਣੇ ਘਰ ਲੈ ਆਉਂਦੇ ਆ। ਘਰ ਲਿਆ ਕੇ ਉਹਦੀ ਜਿਸ ਪ੍ਰਕਾਰ ਵੀ ਸੇਵਾ ਕੀਤੀ ਜਾਂਦੀ ਹੈ ਨਾ, ਸੇਵਾ ਉਹ ਕਰਦੇ ਨੇ। ਹੁਣ ਜਿਹਦੇ ਘਰ ਦੇ ਵਿੱਚੋਂ ਕਿਸੇ ਲੋੜਵੰਦ ਦੇ ਪ੍ਰਤੀ, ਕਿਸੇ ਅਹ ਸਮਾਜਿਕ ਕੰਮ ਪ੍ਰਤੀ, ਕਿਸੇ ਚੰਗੇ ਸਾਂਝੇ ਕੰਮ ਪ੍ਰਤੀ ਕੋਈ ਕਿਣਕਾ ਨਿਕਲਣਾ ਸ਼ੁਰੂ ਹੋ ਜੇ ਨਾ ਪਿਆਰਿਓ, ਉੱਥੇ ਵਾਧਾ ਵੀ ਪਰਮੇਸ਼ਰ ਆਪ ਕਰਨਾ ਸ਼ੁਰੂ ਕਰ ਦਿੰਦਾ ਹੈ। ਦਿੱਤਾ ਹੋਇਆ ਦਾਨ ਨਾ ਪਿਆਰਿਓ ਫਲਦਾ ਹੈ। ਇਹ ਸੱਚਾਈ ਹੈ, ਕਰਕੇ ਵੇਖ ਲਈਏ। ਅਸੀਂ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਲੋੜਵੰਦਾਂ ਪ੍ਰਤੀ ਕੱਢ ਕੇ ਵੇਖ ਲਈਏ। ਹਾਂ, ਇੱਕ ਗੱਲ ਜ਼ਰੂਰ ਹੈ, ਜਤਾਇਆ ਨਾ ਜਾਵੇ ਕਿ ਮੈਂ ਤੇਰੀ ਮਦਦ ਕੀਤੀ ਸੀ। ਬਸ ਦਾਨ ਕਰਕੇ ਨਾ ਆਪ ਤੋਂ ਛੋਟੇ ਨੂੰ ਦਾਨ ਕਰਕੇ ਭੁੱਲ ਜਾ। ਅਸੀਂ ਕਿੱਥੇ ਭੁੱਲਣੇ, ਅਸੀਂ ਤੇ ਗੁਰੂ ਘਰ ਨਹੀਂ ਤਿਆਗੇ, ਮੰਦਰ ਮਸੀਤਾਂ ਨਹੀਂ ਤਿਆਗੀਆਂ, ਕਾਲੀਆਂ ਕਰ ਦਿੱਤੀਆਂ ਕੰਧਾਂ ਆਪਣੇ ਦਾਨ ਵਾਲੇ ਹੰਕਾਰ ਦੇ ਨਾਲ। ਉਹ ਲਿਖ ਦਿੱਤਾ ਕਿ ਫਲਾਨਾ ਇੰਨਾ, ਫਲਾਨਾ ਇੰਨਾ। ਆ ਇੱਥੇ ਸਾਰੇ ਇੱਦਾਂ ਹੀ ਆ। ਆ ਹੁਣ ਸੇਵਾ ਚੱਲ ਰਹੀ ਹੈ, ਹੁਣ ਠੀਕ ਹੈ, ਕਿਉਂਕਿ ਮਹਾਪੁਰਸ਼ ਨਾ ਤਾਂ ਕਿਸੇ ਨੂੰ ਨਾਂ ਲਿਖਣ ਵਾਸਤੇ ਕਹਿੰਦੇ ਆ ਤੇ ਨਾ ਹੀ ਕੋਈ ਉਹਨਾਂ ਨੂੰ ਕਹਿੰਦਾ ਕਿ ਬਾਬਾ ਸਾਡੇ ਇੰਨੇ ਬੋਲਦੇ ਆ। ਉਹਨਾਂ ਨੇ ਕੋਈ ਗੱਲ ਕੀਤੀ ਹੋਈ ਆ ਮਹਾਪੁਰਸ਼ਾਂ ਨੇ, ਬਾਬਾ ਬਲਜੀਤ ਸਿੰਘ ਨੇ, ਕਿ ਭਾਈ ਸਪੀਕਰ ਦੇ ਵਿੱਚ ਏਦਾਂ ਨਹੀਂ ਬੋਲਣਾ ਕਿ ਫਲਾਨਾ ਇੰਨੇ ਦੇ ਗਿਆ, ਜਾਂ ਕਿਸੇ ਦੇ ਘਰੇ ਜਾ ਕੇ ਮੰਗਣਾ ਨਹੀਂ ਕਿ ਕਾਰ ਸੇਵਾ ਚੱਲਦੀ ਹੈ ਉੱਥੇ ਦੇ, ਨਹੀਂ।
ਆਪਣੇ ਆਪ ਆ ਗਿਆ ਤਾਂ ਠੀਕ ਹੈ, ਜਿੰਨੇ ਦੇ ਗਿਆ ਬਸ ਠੀਕ ਆ, ਉਹਨਾਂ ਨੂੰ ਹੀ ਪਤਾ ਹੈ ਜਿੰਨੇ ਦੇ ਗਿਆ। ਐਵੇਂ ਕੰਧਾਂ ਕਾਲੀਆਂ ਕਰੀ ਜਾਓ ਪਿਆਰੇ। ਨਾਲੇ ਆਪਾਂ ਇਹਨੂੰ ਦੇ ਕੀ ਸਕਦੇ ਆ, ਇਹਨੂੰ ਤੇ ਆਪਾਂ ਭੇਟਾ ਕਰ ਸਕਦੇ ਆ। ਇਹਨੇ ਤੇ ਸਾਰਾ ਕੁਝ ਦਿੱਤਾ ਹੋਇਆ ਆਪਾਂ ਨੂੰ, ਆਪਾਂ ਕੀ ਦੇ ਸਕਦੇ ਆ। ਸੋ ਉਸ ਘਰ ਦੇ ਵਿੱਚੋਂ ਹੋਰ ਪੁੰਨਦਾਨ ਹੋਣਾ ਸ਼ੁਰੂ ਹੋਇਆ ਬਾਬਾ ਲਹਿਣਾ ਜੀ ਦੇ ਕਰ ਕਮਲਾਂ ਦੇ ਨਾਲ। ਫਿਰ ਅੱਜ ਹੋਰ ਕੱਲ ਹੋਰ ਵਪਾਰ ਵੱਧਦਾ ਗਿਆ, ਵੱਧਦਾ ਗਿਆ, ਇੰਨਾ ਵਧਿਆ ਕਿ ਲੋਕੀ ਵੇਖਣ ਵਾਲੇ ਵੀ ਹੈਰਾਨ ਰਹਿੰਦੇ ਨੇ ਕਿ ਇੰਨਾ ਵਪਾਰ ਵਧਿਆ। ਇਹ ਸਭ ਫੇਰੂ ਮੱਲ ਜੀ ਦੀ ਮਿਹਨਤ ਤੇ ਧਿਆਨਦਾਰ ਦਿਆਨਤਦਾਰੀ ਹੈ ਪਿਆਰਿਓ, ਦਿਆਨਤਦਾਰੀ। ਧਨ ਪਾ ਕੇ ਦਿਮਾਗ ਨਾ ਫਿਰਿਆ। ਦੁਨੀਆ ਦੇ ਵਿੱਚ ਜਿਹੜੇ ਬੰਦਿਆਂ ਦੇ ਕੋਲੇ ਕੋਈ ਪੈਸਾ ਆ ਗਿਆ ਨਾ, ਅਕਸਰ ਵੇਖਦੇ ਆ ਪੈਸਾ ਆਉਣ ਦੇ ਨਾਲ ਬੰਦੇ ਦਾ ਦਿਮਾਗ ਫਿਰ ਜਾਂਦਾ ਹੈ, ਭਾਵ ਉਹਦੇ ਵਿਚਾਰ ਬਦਲ ਜਾਂਦੇ ਹੈ, ਉਹਦੇ ਅੰਦਰ ਹੰਕਾਰ ਆਉਣਾ ਸ਼ੁਰੂ ਹੋ ਜਾਂਦਾ ਹੈ। ਇਹ ਆਪਾਂ ਵੇਖਦੇ ਹਾਂ ਅੱਜ ਵੀ, ਪਹਿਲਾਂ ਵੀ ਸੀ, ਅੱਜ ਵੀ ਹੈ। ਕਿਉਂਕਿ ਪੈਸਾ ਨਾ ਬੰਦੇ ਦੀ ਮੱਤ ਤੇ ਪਰਦਾ ਪਾ ਦਿੰਦਾ ਹੈ, ਜੋ ਹੋਣਾ ਨਹੀਂ ਚਾਹੀਦਾ। ਹੰਕਾਰ ਨਹੀਂ ਕਰਨਾ ਚਾਹੀਦਾ। ਹੰਕਾਰ ਕਰਾਂਗੇ ਤਾਂ ਮਰ ਜਾਵਾਂਗੇ ਪਿਆਰਿਓ, ਫੇਲ ਹੋਵਾਂਗੇ, ਨਿਰਾਦਰੀ ਹੋਏਗੀ। ਜਿਉਂ-ਜਿਉਂ ਪੈਸਾ ਆਉਂਦਾ ਹੈ ਨਾ, ਹੰਕਾਰ ਕਰਦੇ, ਨਾਲੇ ਧਨ ਦਾ ਕਾਹਦਾ ਗੁਮਾਨ, ਗੁਰਬਾਣੀ ਨੇ ਆਖਿਆ ਪਿਆਰੇ। ਤੇ ਬਾਬਾ ਫੇਰੂ ਮੱਲ ਜੀ ਨਾ ਬਚ ਕੇ ਰਹੇ ਇਸ ਗੱਲ ਤੋਂ। ਪੈਸਾ ਬੜਾ ਆਉਣਾ ਸ਼ੁਰੂ ਹੋ ਗਿਆ, ਪਰ ਉਹਨਾਂ ਨੇ ਕਦੇ ਵੀ ਧਨ ਪਾ ਕੇ ਗੁਮਾਨ ਨਹੀਂ ਕੀਤਾ, ਉਹਨਾਂ ਦਾ ਦਿਮਾਗ ਨਹੀਂ ਫਿਰਿਆ, ਸਗੋਂ ਹੋਰ ਨਿਮਰਤਾ ਦੇ ਵਿੱਚ ਆਏ ਤੇ ਅਭਿਆਗਤ ਦੀ ਦਿਲ ਲਗਾ ਕੇ ਹੋਰ ਸੇਵਾ ਕਰਦੇ ਆ। ਕਿਉਂਕਿ ਦਾਨ ਪੁੰਨ ਸੰਤਨ ਕੀ ਸੇਵਾ ਕਰੈ ਅਧਿਕ ਪਾਇਓ ਜਸ ਮੇਵਾ। ਸਤਿਗੁਰੂ ਜੀ ਵੀ ਕਹਿੰਦੇ ਆ ਇੱਥੇ ਸਾਨੂੰ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਈ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਹੁਣ ਇਹ ਸਤਿਗੁਰ ਦੀ ਸੇਵਾ ਕੱਲੀ ਇਹ ਨਹੀਂ ਕਿ ਗੁਰਦੁਆਰੇ ਹੀ ਦੇ ਕੇ ਸਤਿਗੁਰ ਦੀ ਸੇਵਾ ਹੋਣੀ ਹੈ। ਸਤਿਗੁਰ ਸਭਨਾਂ ਦੇ ਵਿੱਚ ਵਸਦਾ ਹੈ। ਜੇ ਤੈਥੋਂ ਕੋਈ ਲੋੜਵੰਦ ਮੰਗਦਾ ਹੈ ਨਾ, ਦਵਾਈ ਬੂਟੀ ਜਾਂ ਕੋਈ ਲੀੜਾ ਕੱਪੜਾ ਜਾਂ ਕੋਈ ਪੈਸਾ ਟੁੱਕਰ ਧੀ ਦੇ ਵਿਆਹ ਨੂੰ, ਤਾਂ ਕੁਝ ਨਾ ਕੁਝ ਕਰ ਦਿਆ ਕਰ ਹੈਲਪ, ਫਿਰ ਵੇਖੀ ਤੇਰਾ ਵੱਧਦਾ ਆ। ਭਾਵ ਕਿ ਐਵੇਂ ਥੋੜੂ ਆਖਿਆ ਸੀ ਇਤਿਹਾਸ ਦੇ ਵਿੱਚ, ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਲੋੜਵੰਦ ਵਾਸਤੇ ਮੂੰਹ ਸੀ, ਇਹ ਭਾਵ ਕਿ ਮਦਦ ਕੀਤੀ ਜਾਂਦੀ ਸੀ। ਸੋ ਰੋ ਵਿਚਾਰ ਉਹ ਹੋਰ ਦਿਲ ਲਗਾ ਕੇ ਸੇਵਾ ਕਰਦੇ ਆ। ਉਹ ਸਾਹ ਵੀ ਵੱਜਦੇ ਨੇ ਤੇ ਭਗਤ ਵੀ ਵੱਜਦੇ ਆ। ਐਸਾ ਕਰਮ ਕਰਦੇ ਆ ਕਿ ਲੋਕੀ ਉਹਨਾਂ ਨੂੰ ਸਾਹ ਕਹਿਣ ਲੱਗੇ, ਸਾਹੂਕਾਰ।
ਪਹਿਲਾਂ ਕੱਲਾ ਫੇਰੂ ਕਹਿੰਦੇ ਹੁੰਦੇ ਸੀ, ਹੁਣ ਫੇਰੂ ਸਾਹ ਕਹਿੰਦੇ ਨੇ, ਫੇਰੂ ਮੱਲ ਸਾਹੂਕਾਰ ਕਹਿੰਦੇ ਨੇ, ਕਿਉਂਕਿ ਸੰਤਾਂ ਦੇ ਬਚਨ ਸੀ, ਆਪਾਂ ਕਈ ਵਾਰੀ ਸਾਂਝੀ ਕੀਤੇ ਆ। ਸੰਤ ਬਾਬਾ ਅਤਰ ਸਿੰਘ ਜੀ ਦੇ ਬਚਨ ਨੇ ਮਸਤੂਆਣਾ ਸਾਹਿਬ ਵਾਲਿਆਂ ਦੇ, ਕਹਿੰਦੇ ਮਾਇਆ ਤੇਰੇ ਤੀਨ ਨਾਮ, ਮਾਇਆ ਤੇਰੇ ਤਿੰਨ ਨਾਂ ਨੇ, ਪਰਸਾ, ਪਰਸੂ, ਪਰਸਰਾਮ। ਜਦੋਂ ਮਾਇਆ ਨਹੀਂ ਉਦੋਂ ਪਰਸਾ ਕਹਿ ਕੇ ਬੁਲਾਉਂਦੇ ਆ ਲੋਕ, ਓਏ ਪਰਸਿਆ। ਬਾਬਾ ਫੇਰੂ ਜੀ ਕੋਲੇ ਜਦੋਂ ਨੌਕਰੀ ਛੱਡ ਦਿੱਤੀ, ਛੋਟੀ ਜਿਹੀ ਦੁਕਾਨ ਪਾ ਕੇ ਬੈਠ ਗਏ ਕੱਚੇ ਕੋਠੇ 'ਚ, ਉਦੋਂ ਉਹਨੂੰ ਫੇਰੂ ਫੇਰੂ ਕਹਿੰਦੇ ਆ। ਤੇ ਜਦੋਂ ਥੋੜਾ ਕਾਰੋਬਾਰ ਚੱਲ ਪਿਆ ਕਿ ਉਧਾਰ ਵਗੈਰਾ ਹੁਣ ਦੇਣ ਲੱਗ ਗਏ, ਥੋੜਾ ਕਾਰੋਬਾਰ ਚੱਲਿਆ, ਹੁਣ ਫੇਰੂ ਮੱਲ ਜੀ ਕਹਿਣ ਲੱਗ ਗਏ। ਤੇ ਜਦੋਂ ਹੋਰ ਕਾਰੋਬਾਰ ਟੁੱਟ ਪਿਆ, ਪੈਸਾ ਵੀ ਮੰਨ ਲਓ ਦੇਣ ਲੱਗ ਗਏ ਡੰਗ ਲਾਉਣ ਨੂੰ, ਸਾਹੂਕਾਰ ਵੱਡੇ ਬਣ ਗਏ, ਆੜ੍ਹਤੀਏ ਵਾਲਾ ਕੰਮ ਹੋ ਗਿਆ, ਤਾਂ ਉਹਨੂੰ ਸਾਹੂਕਾਰ ਫੇਰੂ ਮੱਲ ਜੀ ਕਹਿਣ ਲੱਗ ਗਏ। ਭਾਵ ਪਰਸਾ, ਪਰਸੂ, ਪਰਸਰਾਮ। ਤੀਜੀ ਸਟੇਜ ਜਦੋਂ ਬਹੁਤਾ ਹੋ ਜੇ ਨਾ ਬੰਦੇ ਕੋਲੇ ਪੈਸਾ, ਉਦੋਂ ਕਹਿੰਦੇ ਪਰਸਰਾਮ ਜੀ। ਅੱਜ ਵੀ ਸਮਾਜ ਦੇ ਵਿੱਚ ਇਹ ਹੈ, ਪੈਸਾ ਦੇ ਕੇ, ਪੈਸਾ ਜਿਹਦੇ ਕੋਲੇ ਹੈ ਨਾ, ਪੈਸਾ ਦੇਖ ਕੇ ਅਸੀਂ ਉਹਨੂੰ ਬਹੁਤਾ ਸਤਿਕਾਰ ਦਿੰਦੇ ਆ। ਪੈਸੇ ਵਾਲੇ ਦਾ ਸਤਿਕਾਰ ਬਹੁਤਾ ਹੁੰਦਾ ਪਿਆਰਿਓ, ਪਰ ਹੁੰਦਾ ਉਹ ਉੱਪਰ ਉੱਪਰ ਹੀ ਹੈ। ਸੋ ਇਹ ਪਰਸ ਰਾਮ ਵਾਂਗੂ ਨਾ ਬਾਬਾ ਫੇਰੂ ਮੱਲ ਜੀ ਸਾਹੂਕਾਰ ਵੀ ਵੱਜਦੇ ਨੇ ਤੇ ਭਗਤ ਵੀ ਵੱਜਦੇ ਆ, ਭਾਵ ਭਗਤੀ ਵੀ ਕਰਦੇ ਆ, ਆਪ ਵੀ ਕਰਦੇ ਆ, ਹੋਰਨਾਂ ਨੂੰ ਵੀ ਭਗਤੀ ਕਰਨ ਦੀ ਤਰਜੀਹ ਦਿੰਦੇ ਆ। ਇੱਧਰ ਬਾਬਾ ਲਹਿਣਾ ਜੀ ਬਾਹਰ ਖੂਹ ਤੇ ਲੋਟਾ, ਗੜਬਾ ਤੇ ਮਟਕਾ ਰੱਖ ਕੇ ਸਬੀਲ ਲਗਾ ਕੇ ਬੈਠ ਜਾਂਦੇ ਆ। ਖੂਹ ਦੀ ਮਣ ਤੇ ਨਾ ਇੱਕ ਘੜਾ ਭਰ ਕੇ ਬੈਠ ਜਾਂਦੇ ਆ, ਕੋਲ ਇੱਕ ਗੜਬਾ ਰੱਖ ਲੈਂਦੇ ਆ ਲੋਟਾ ਤੇ ਸਬੀਲ, ਭਾਵ ਕਿ ਕਿੱਥੇ ਤੇ ਖੂਹ ਦੇ ਵਿੱਚੋਂ ਕੱਢਣਾ ਪਾਣੀ ਕਿੰਨਾ ਸਮਾਂ ਲੱਗਦਾ, ਕਿੱਥੇ ਉਹਦੇ ਘੜਾ ਭਰ ਕੇ ਰੱਖ ਲੈਣਾ, ਗੜਬਾ ਰੱਖ ਲੈਣਾ ਕੋਲ, ਜਦੋਂ ਕੋਈ ਰਾਹੀ ਪਾਂਧੀ ਆਉਂਦਾ ਨਾ ਉਹਨੂੰ ਪਿਆ ਦੇਣਾ। ਕੰਮਕਾਰ ਕਰਦਾ ਕੋਈ ਥੱਕਿਆ ਟੁੱਟਿਆ ਸਫ਼ਰ ਦਾ ਆਉਂਦਾ ਤਾਂ ਉਹਨੂੰ ਪਾਣੀ ਪਿਲਾ ਦੇਣਾ। ਜੋ ਵੀ ਉਸ ਬਾਲਕ ਨੂੰ ਵੇਂਹਦਾ ਹੈ ਨਾ, ਖਿੱਚਿਆ ਖਿੱਚਿਆ ਮਹਿਸੂਸ ਕਰਦਾ ਹੈ। ਸੇਵਾ ਕਰਦਿਆਂ ਤਾਂ ਬਾਬਾ ਲਹਿਣਾ ਜੀ ਥੱਕਦੇ ਹੀ ਨਹੀਂ ਸਨ, ਆਪਣੇ ਹਾਣੀਆਂ ਦੇ ਨਾਲ ਖੇਡਦੇ ਐ, ਉਹਨਾਂ ਨੂੰ ਕੁਚਾਲਾਂ ਤੋਂ ਵਰਜਦੇ ਆ, ਭਾਵ ਕੋਈ ਭੈੜੇ ਕੰਮ ਨਹੀਂ ਕਰਨੇ, ਭੈੜੀਆਂ ਚਾਲਾਂ ਨਹੀਂ ਚੱਲਣੀਆਂ, ਆਪਣੇ ਸਾਥੀਆਂ ਨੂੰ ਵਰਜਦੇ ਐ। ਆਸਤਕ ਭਾਵ ਭਰਦੇ ਆ ਕਿ ਆਸਤਕ ਹੋਣਾ ਚਾਹੀਦਾ ਬੰਦੇ ਨੂੰ, ਨਾਸਤਕ ਨਹੀਂ ਹੋਣਾ ਚਾਹੀਦਾ।
ਜਦ ਪਿਤਾ ਦੀ ਭਗਤੀ ਭਾਵ ਵਿੱਚ ਬੌਰੇ ਹੋ ਜਾਂਦੇ ਆ ਨਾ ਪਿਤਾ ਜੀ, ਭਗਤੀ ਭਾਵ ਦੇ ਵਿੱਚੋਂ ਬੌਰੇ ਹੋ ਜਾਂਦੇ ਆ, ਭਾਵ ਕਿ ਬਹੁਤ ਲੀਨ ਹੋ ਜਾਂਦੇ ਆ। ਲਹਿਣਾ ਜੀ ਵੀ ਉਸੇ ਤਰ੍ਹਾਂ ਬੱਚਿਆਂ ਨੂੰ ਨਾਲ ਲੈ ਕੇ ਉਵੇਂ ਕਰਦੇ ਆ, ਜਿਵੇਂ ਪਿਤਾ ਸੰਗੀਆਂ ਸਾਥੀਆਂ ਦੇ ਨਾਲ ਬੈਠ ਕੇ ਕਰਦਾ। ਇਹਨਾਂ ਨੇ ਬੱਚਿਆਂ ਨੇ ਟੋਲੀ ਬਣਾ ਲੈਣੀ ਤੇ ਬਾਬਾ ਲਹਿਣਾ ਜੀ ਉਹਨਾਂ ਦੇ ਆਗੂ ਬਣ ਜਾਣਾ ਤੇ ਬੈਠ ਕੇ ਸਿਮਰਨ ਕਰਨਾ, ਭਗਤੀ ਕਰਨੀ, ਕਿੰਨਾ ਕਿੰਨਾ ਚਿਰ ਬੈਠ ਕੇ ਕਰੀ ਜਾਣਾ। ਬਲਵੰਡ ਜੀ ਨੇ ਬਾਬਾ ਲਹਿਣਾ ਜੀ ਦੀ ਉਪਮਾ ਵਿੱਚ ਜਿੱਥੇ ਅਨੇਕਾਂ ਸ਼ਬਦ ਕਹੇ ਨੇ ਨਾ, ਉੱਥੇ ਉਹਨਾਂ ਨੇ ਇੱਕ ਬੜਾ ਪਿਆਰਾ ਸ਼ਬਦ ਆਖਿਆ ਹੈ, ਜਿਨ ਐਵਡ ਪਿੰਡ ਠਿਣਕਿਓਣ ਵੀ ਲਿਖਿਆ, ਜਿਹਦਾ ਭਾਵ ਹੈ ਕਿ ਬਹੁਤ ਉੱਚੀ ਆਤਮਾ ਸੀ ਬਾਬਾ ਲਹਿਣਾ ਜੀ। ਤੇ ਬਾਬਾ ਲਹਿਣਾ ਜੀ ਦੀ ਬਹੁਤ ਉੱਚੀ ਆਤਮਾ, ਜਿਸ ਨੂੰ ਗੁਰੂ ਨਾਨਕ ਦੇਵ ਜੀ ਨੇ ਐਸੀ ਸਮਰੱਥ ਸਮਰੱਥਤਾ ਦਿਖਾਈ ਕਿ ਪਹਿਲਾਂ ਉਸ ਦਾ ਮਨ ਜਿੱਤਿਆ ਤੇ ਫਿਰ ਖੜਕਾ ਖੜਕਾ ਕੇ ਨਾ ਪਰਖਿਆ ਬਾਬਾ ਲਹਿਣਾ ਜੀ ਨੂੰ। ਤੇ ਪਰਖ ਉਹਨਾਂ ਦੀ ਕੋਈ ਘੱਟ ਨਹੀਂ ਹੋਈ, ਬਹੁਤੀ ਜ਼ਿਆਦਾ ਪਰਖ ਹੋਈ ਹੈ ਕਿ ਇਤਿਹਾਸ ਦੇ ਵਿੱਚ ਆਉਣਾ ਹੈ। ਇੱਥੋਂ ਤੱਕ ਆਪਾਂ ਇਤਿਹਾਸ ਦੀ ਵਿਚਾਰ ਕੀਤੀ ਹੈ। ਜਿਹੜੀਆਂ ਸੰਗਤਾਂ ਮਗਰੋਂ ਆਈਆਂ ਉਹਨਾਂ ਨੂੰ ਬੇਨਤੀ ਕਰ ਦਈਏ ਕਿ ਅੱਜ ਆਪਾਂ ਭਾਈ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੂਸਰੇ ਪਾਤਸ਼ਾਹ, ਉਹਨਾਂ ਦਾ ਇਤਿਹਾਸ ਜੋ ਕਿ ਪ੍ਰਿੰਸੀਪਲ ਸਤਵੀਰ ਸਿੰਘ ਜੀ ਉਹਨਾਂ ਵੱਲੋਂ ਲਿਖਿਆ ਗਿਆ, ਉਹਦੀ ਆਪਾਂ ਵਿਚਾਰ ਕਰਨੀ ਆਰੰਭ ਕੀਤੀ ਹੈ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਆਪਾਂ ਕਈ ਵਾਰੀ ਵਿਚਾਰ ਚੁੱਕੇ ਹਾਂ। ਮੇਰੇ ਮਨ ਦੇ ਵਿੱਚ ਕੱਲ੍ਹ ਫੁਰਨਾ ਬਣਿਆ ਤੇ ਹੁਣ ਦਿਨ ਥੋੜ੍ਹੇ ਜਿਹੇ ਵਧਣ ਲੱਗੇ ਆ ਤੇ ਸਮਾਂ ਆਪਣੇ ਕੋਲੇ ਕਾਫੀ ਹੁੰਦਾ ਹੈ। ਹੁਣ ਆਪਾਂ ਇਤਿਹਾਸ ਦੀ ਵਿਚਾਰ ਆਰੰਭ ਕਰੀਏ। ਸੋ ਅੱਜ ਇਤਿਹਾਸ ਦੀ ਵਿਚਾਰ ਆਰੰਭ ਹੋਈ ਹੈ। ਉਹਨਾਂ ਦੇ ਜਨਮ ਬਾਰੇ ਆਪ ਜੀ ਨੇ ਜਾਣਨਾ ਕੀਤਾ ਹੈ, ਕਾਰੋਬਾਰ ਬਾਰੇ ਜਾਣਨਾ ਕੀਤਾ ਹੈ ਤੇ ਇੱਥੇ ਸਮਾਪਤੀ ਹੈ। ਅੱਗੇ ਆਪਾਂ ਵਿਚਾਰਾਂਗੇ ਉਹਨਾਂ ਦੀ ਸ਼ਾਦੀ ਹੁੰਦੀ ਹੈ, ਫੇਰ ਬਾਬਰ ਦੇ ਹੱਲੇ ਹੁੰਦੇ ਆ, ਉਹਨਾਂ ਹੱਲਿਆਂ ਨੂੰ ਆਪਣੇ ਪਿੰਡੇ ਤੇ ਹੰਢਾਉਂਦੇ ਆ, ਕੈਸੇ ਕੈਸੇ ਸਮੇਂ ਆਉਂਦੇ ਆ, ਕਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪਹੁੰਚਦੇ ਆ, ਕਿ ਸਾਰਾ ਇਤਿਹਾਸ ਦੇ ਵਿੱਚੋਂ ਆਵੇਗਾ। ਆਪਾਂ ਵਿਸਥਾਰ ਦੇ ਨਾਲ ਜਿਵੇਂ ਜਿਵੇਂ ਸਤਿਗੁਰੂ ਜੀ ਕਿਰਪਾ ਕਰਦੇ ਰਹਿਣਗੇ, ਆਪਾਂ ਇਤਿਹਾਸ ਦੀਆਂ ਸਾਂਝਾਂ ਬਣਾਉਂਦੇ ਰਵਾਂਗੇ। ਆਪ ਜੀ ਸਰਵਣ ਕਰਦੇ ਰਿਹਾ ਕਰੋ, ਪਹੁੰਚਿਆ ਕਰੋ ਭਾਈ, ਹਾਜ਼ਰੀਆਂ ਭਰਿਆ ਕਰੋ। ਸਤਿਗੁਰੂ ਜੀ ਮਿਹਰ ਕਰਨ। ਸਭ।